ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਲੋਕ ਮਹੱਲਾ ਤੀਜਾ। ਜਿਨ ਗੁਰ ਗੋਪਿਆ ਆਪਣਾ, ਤਿਸ ਠੋਰ ਨ ਠਾਉ। ਹਲਤ ਪਲਤ ਦੋਵੈ ਗਏ, ਦਰਗਹਿ ਨਾਹੀ ਥਾਉ। ਉਹ ਵੇਲਾ ਹੱਥ ਨ ਆਵਈ, ਫਿਰ ਸਤਿਗੁਰ ਲੱਗੈ ਪਾਏ। ਸਤਿਗੁਰ ਕੀ ਗਣਤੈ ਘੁਸੀਐ, ਦੁਖੇ ਦੁਖ ਵਿਹਾਇ। ਸਤਿਗੁਰ ਪੁਰਖ ਨਿਰਵੈਰ ਹੈ, ਆਪੇ ਲਏ ਜਿਸ ਲਾਏ। ਨਾਨਕ ਦਰਸ਼ਨ ਜਿਨਾ ਵੇਖਾ ਲਿਓਣ, ਤਿਨਾ ਦਰਗਹਿ ਲਏ ਛਡਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇਤਾ ਜੀਉ ਪਿੰਡ ਸਭ ਤੇਰਾ, ਜੇਤਾ ਜੀਉ ਪਿੰਡ ਸਭ ਤੇਰਾ, ਸਭ ਉੱਪਰ ਤੂੰ ਠਾਕੁਰ ਭਗਵਾਨ। ਦਾਸਨ ਦਾਸ ਕਹਿ ਜਨ ਨਾਨਕ, ਜਿਹਾ ਤੂੰ ਕਰਾਏ ਹੈ ਤੇਹਾ ਹਉ ਕਰੀ ਵਖਿਆਨ। ਸੋ ਗੁਰੂ ਰੂਪ ਗੁਰੂ ਪਿਆਰੇ ਗੁਰੂ ਸਾਰੀ ਸਤ ਸੰਗਤ ਜੀਓ, ਆਓ ਜੋ LadiwarVichar ਚੱਲ ਰਹੀ ਹੈ, ਧੰਨ ਧੰਨ ਗੁਰੂ ਰਾਮਦਾਸ ਦੇ ਮੁਬਾਰਕ ਰਸਨਾ ਤੋਂ ਉਚਾਰਨ ਕੀਤਾ ਹੋਇਆ ਇਹ ਗੌੜੀ ਕੀ ਵਾਰ ਦਾ ਲੜੀਵਾਰ ਦਾ ਪੱਚੀ ਛੱਬੀ ਨੰਬਰ ਸ਼ਬਦ, ਜੋ ਕਿ ਧੰਨ ਗੁਰੂ ਗ੍ਰੰਥ ਸਾਹਿਬ ਦੇ ਮੁਬਾਰਕ ਅੰਗ ਤਿੰਨ ਸੌ ਸੋਲਾਂ ਅੰਗ ਤੇ ਸੁਸ਼ੋਭਿਤ ਹੈ, ਤਿੰਨ ਸੌ ਚੌਦਾਂ ਅੰਗ ਤੇ ਸੁਸ਼ੋਭਿਤ ਹੈ। ਆਓ ਸ਼ਰਵਣ ਕਰਨਾ ਕਰੀਏ। ਸ਼ਲੋਕ ਮਹੱਲਾ ਤੀਜਾ। ਜਿਨ ਗੁਰ ਗੋਪੈ ਆਪਣਾ, ਤਿਸ ਠੋਰ ਨ ਠਾਉ। ਅੱਜ ਦਾ ਪਾਵਨ ਸ਼ਲੋਕ ਧੰਨ ਗੁਰੂ ਅਮਰਦਾਸ ਜੀ ਦਾ ਹੈ। ਇਸ ਤੋਂ ਬਾਅਦ ਫਿਰ ਮਹੱਲਾ ਵੀ ਅਮਰਦਾਸ ਜੀ ਦਾ ਹੈ। ਇਸ ਤੋਂ ਬਾਅਦ ਪੌੜੀ ਚੌਥੇ ਪਾਤਸ਼ਾਹ ਗੁਰੂ ਰਾਮਦਾਸ ਜੀ ਦੀ ਹੈ। ਜਿੱਥੇ ਪੰਜਵੇਂ ਪਾਤਸ਼ਾਹ ਦੀ ਪੌੜੀ ਆਏਗੀ ਤੇ ਉੱਥੇ ਪੌੜੀ ਮਹੱਲਾ ਪੰਜਵਾਂ ਲਿਖਿਆ ਆਏਗਾ ਜਾਂ ਪੰਜ ਲਿਖਿਆ ਆਏਗਾ। ਇੱਥੇ ਸ਼ਲੋਕ ਹੈ ਤੀਜੇ ਪਾਤਸ਼ਾਹ ਗੁਰੂ ਅਮਰਦਾਸ ਜੀ ਦਾ, ਜਿਨ ਗੁਰ ਗੋਪਿਆ ਆਪਣਾ। ਕਹਿੰਦੇ ਜਿਨ੍ਹਾਂ ਨੇ ਗੋਪਿਆ ਭਾਵ ਆਪਣੇ ਸਤਿਗੁਰੂ ਨੂੰ ਦੀ ਨਿੰਦਿਆ ਚੁਗਲੀ ਕੀਤੀ ਹੈ, ਆਪਣੇ ਸਤਿਗੁਰੂ ਨੂੰ ਮਾੜਾ ਚੰਗਾ ਆਖਿਆ, ਤਿਸ ਠੋਰ ਨਾ ਠਾਉ। ਫਿਰ ਕਹਿੰਦੇ ਉਹਨੂੰ ਕਿਤੇ ਥਾਂ ਟਿਕਾਣਾ ਨਹੀਂ ਮਿਲਦਾ, ਭਾਵ ਮਨ ਉਹਦਾ ਸਬਰ ਚ ਨਹੀਂ ਆਉਂਦਾ, ਸੰਤੋਖ ਚ ਨਹੀਂ ਆਉਂਦਾ, ਟਿਕਾਊ ਚ ਨਹੀਂ ਆਉਂਦਾ ਕਦੇ ਉਹਦਾ ਮਨ, ਜਿਹੜਾ ਆਪਣੇ ਸਤਿਗੁਰੂ ਦੀ ਨਿੰਦਿਆ ਕਰਦਾ। ਕਿਉਂਕਿ ਸਤਿਗੁਰੂ ਬਾਬਾ ਕਬੀਰ ਸਾਹਿਬ ਨੇ ਕਹਿਣਾ ਕੀਤਾ ਹੈ, ਨਿੰਦਿਆ ਭਲੀ ਕਿਸੇ ਕੀ ਨਾਹੀ, ਨਿੰਦਕ ਚੁਗਲ ਰਲ ਮੂਏ। ਕਹਿੰਦੇ ਦੋਨਾਂ ਹੀ ਕੰਡੀਸ਼ਨਾਂ 'ਚ ਮਨੁੱਖ ਮਰਦਾ ਹੈ। ਤੇ ਸਤਿਗੁਰੂ ਕਹਿੰਦੇ ਨੇ ਜਿਨ ਗੁਰ ਗੋਪਿਆ ਆਪਣਾ ਤਿਸ ਠੋਰ ਨਾ ਠਾਉ। ਜਿਨ੍ਹਾਂ ਨੇ ਆਪਣੇ ਗੁਰੂ ਨੂੰ ਆਪਣੇ ਅਹ ਸਤਿਗੁਰੂ ਦੀ ਨਿੰਦਿਆ ਚੁਗਲੀ ਕੀਤੀ ਹੈ, ਕਹਿੰਦੇ ਉਹਨੂੰ ਇਸ ਸੰਸਾਰ 'ਚ ਵੀ, ਲੋਕ 'ਚ, ਪਰਲੋਕ 'ਚ ਕਿਤੇ ਢੋਈ ਨਹੀਂ ਮਿਲਦੀ। ਹਲਤ ਪਲਤ ਦੋਵੈ ਗਏ, ਦਰਗਹਿ ਨਾਹੀ ਥਾਉ।
ਫਿਰ ਉਹਦੇ ਹਲਤ ਤੇ ਪਲਤ ਦੋਨੋਂ ਗਵਾਚ ਜਾਂਦੇ ਨੇ। ਭਾਵ ਇੱਥੇ ਸੰਸਾਰ 'ਚ ਵੀ ਉਹ ਦੁਖੀ ਰਹਿੰਦਾ ਤੇ ਨਿਰੰਕਾਰ ਦੇ ਦਰਬਾਰ 'ਚ ਵੀ ਲਾਹਨਤਾਂ ਪੈਂਦੀਆਂ ਨੇ। ਦਰਗਾਹ ਨਾਹੀ ਥਾਉ, ਦਰਗਾਹ 'ਚ ਥਾਂ ਨਹੀਂ ਮਿਲਦੀ। ਤੇ ਧੰਨ gurunanak ਸਾਹਿਬ ਨੂੰ ਜਿਹੜਾ ਗੁਰਮੁਖ ਮਿਲਦਾ ਸੀ ਤੇ ਇਹੀ ਕਹਿੰਦਾ ਸੀ, ਸਤਿਗੁਰੂ ਮੈਨੂੰ ਕੁਛ ਨਹੀਂ ਚਾਹੀਦਾ, ਕਿਉਂਕਿ ਸਤਿਗੁਰੂ ਕਹਿੰਦੇ ਸਾਨੂੰ ਕੀ ਚਾਹੀਦਾ ਹੈ? ਐਸ਼ੋ ਆਰਾਮ ਚਾਹੀਦਾ, ਰਾਜ ਭਾਗ ਚਾਹੀਦਾ, ਮਾਲਕ ਮਲਕੀਅਤ ਚਾਹੀਦੀ ਹੈ ਸਾਰੇ ਸੰਸਾਰ ਦੀ। ਸਤਿਗੁਰੂ ਕੁਛ ਨਹੀਂ ਚਾਹੀਦਾ, ਤੇਰੇ ਚਰਨਾਂ 'ਚ ਪ੍ਰੀਤੀ ਚਾਹੀਦੀ ਹੈ, ਇੱਕ ਦਰਗਾਹ 'ਚ ਥਾਂ ਮਿਲ ਜਾਏ, ਬਸ ਇੰਨਾ ਚਾਹੀਦਾ ਹੈ। ਸਤਿਗੁਰੂ ਬਖਸ਼ਿਸ਼ ਬਾਰ-ਬਾਰ ਕਰ ਰਹੇ ਨੇ, ਕਹਿੰਦੇ ਭਾਈ ਜਿਨ੍ਹਾਂ ਨੇ ਆਪਣੇ ਸਤਿਗੁਰੂ ਦੀ ਨਿੰਦਿਆ ਕਰਤੀ ਹੈ, ਇੰਜ ਕਹਿ ਲਈਏ ਜਿਹੜੇ ਧੀ ਪੁੱਤ ਨੇ ਆਪਣੇ ਮਾਂ-ਬਾਪ ਨੂੰ ਫਿੱਟ ਲਾਹਨਤਾਂ ਪਾਉਣੀਆਂ ਸ਼ੁਰੂ ਕਰਤੀਆਂ, ਧੀ ਪੁੱਤ ਦਾ ਕੁਛ ਨਹੀਂ ਬਣ ਸਕਦਾ। ਜਿਹਨੇ ਆਪਣੇ ਸਤਿਗੁਰੂ ਨੂੰ ਹੀ ਮਾੜਾ ਚੰਗਾ ਭਲਾ ਬੁਰਾ ਆਖਣਾ ਸ਼ੁਰੂ ਕਰ ਦਿੱਤਾ, ਉਹਨੂੰ ਥਾਂ ਹੀ ਕਿਤੇ ਨਹੀਂ ਮਿਲਦੀ, ਢੋਈ ਵੀ ਕਿਤੇ ਨਹੀਂ ਮਿਲਦੀ। ਉਹ ਵੇਲਾ ਹੱਥ ਨ ਆਵਈ, ਫਿਰ ਸਤਿਗੁਰ ਲੱਗਹਿ ਪਾਏ। ਫਿਰ ਇਹ ਵੇਲਾ ਖੁੰਝਿਆ ਹੋਇਆ ਜ਼ਿੰਦਗੀ ਵਿੱਚ ਉਹਦੇ ਹੱਥ ਨਹੀਂ ਆਉਂਦਾ। ਉਹ ਕਹਿੰਦਾ ਸ਼ਾਇਦ ਮੈਨੂੰ ਵਾਪਸੀ ਮਿਲ ਜੇ, ਨਹੀਂ। ਸਤਿਗੁਰੂ ਕਹਿੰਦਾ ਇਹ ਵੇਲਾ ਖੁੰਝਿਆ ਹੋਇਆ, ਇੱਕ ਵਾਰੀ ਹੱਥੋਂ ਖੁੰਝ ਗਿਆ, ਫਿਰ ਕਦੇ ਜ਼ਿੰਦਗੀ 'ਚ ਹੱਥ ਨਹੀਂ ਆਏਗਾ। ਫਿਰ ਸਤਿਗੁਰ ਲੱਗੈ ਪਾਏ। ਫਿਰ ਕਹਿੰਦੇ ਨਿੰਦਿਆ ਕਰਕੇ ਸਤਿਗੁਰੂ ਤੋਂ ਦੂਰ ਹੁੰਦਾ, ਪਰ ਹੱਥ ਕਦੋਂ ਆਉਂਦਾ? ਸਤਿਗੁਰੂ ਲੱਗਿਆ ਪਾਏ। ਜਦੋਂ ਸਤਿਗੁਰੂ ਆਪਣੀ ਮਿਹਰ ਰਹਿਮਤ ਕਰਕੇ ਉਸ ਨਿੰਦਕ ਤੇ ਕਿਰਪਾ ਕਰ ਦਿੰਦਾ ਹੈ। ਕਿਉਂਕਿ ਮਾਂ-ਬਾਪ ਨੂੰ ਧੀ ਪੁੱਤ ਫਿੱਟ ਲਾਹਨਤ ਵੀ ਪਾਵੇ, ਕਦੇ ਮਾਂ-ਬਾਪ ਮਾੜਾ ਨਹੀਂ ਸੋਚਦਾ, ਕਦੇ ਬੁਰਾ ਨਹੀਂ ਕਿਸੇ ਧੀ ਪੁੱਤ ਦਾ ਸੋਚਦਾ, ਚੰਗਾ ਹੀ ਸੋਚਦਾ ਵੀ ਮੇਰੇ ਧੀ ਪੁੱਤ ਦਾ ਭਲਾ ਹੋਵੇ, ਸੁਮੱਤ ਆਵੇ। ਉਹ ਸਾਡੀ ਫਿਤਰਤ ਹੈ ਵੀ ਅਸੀਂ ਕਿਵੇਂ ਸੋਚਦੇ ਹਾਂ। ਪਰ ਸਤਿਗੁਰੂ ਸਭਨਾਂ ਦਾ ਭਲਾ ਬਣਾਏ ਤਾਂ ਤਿਸ ਦਾ ਬੁਰਾ ਕਿਉਂ ਹੋਏ? ਉਹ ਨਿਰੰਕਾਰ ਸਭ ਦਾ ਭਲਾ ਮਨਾਉਂਦਾ, ਚਾਹੇ ਉਹਨੂੰ ਨਿੰਦੇ ਕੋਈ, ਚਾਹੇ ਉਹਦੀ ਕੋਈ ਚੁਗਲੀ ਕਰੇ। ਸਤਿਗੁਰ ਕੀ ਗਣਤੈ ਘੁਸੀਐ, ਦੁਖੇ ਦੁੱਖ ਵਿਹਾਇ। ਫਿਰ ਉਹ ਸਤਿਗੁਰੂ ਦੀ ਗਣਤੈ ਘੁਸੀਐ, ਗਣਤ ਭਾਵ ਨਿੰਦਿਆ ਚੁਗਲੀ ਕਰਦਾ ਕਰਦਾ ਇੱਕ ਦਿਨ ਇੰਨਾ ਗਲਤਾਨ ਹੋ ਜਾਂਦਾ, ਦੁੱਖੇ ਦੁੱਖ ਵਿਹਾਏ, ਦੁੱਖ ਦੇ ਵਿੱਚ ਅਟਕ ਜਾਂਦਾ ਹੈ, ਦੁੱਖ 'ਚ ਸਮਾ ਜਾਂਦਾ ਹੈ, ਉਹਨੂੰ ਢੋਈ ਨਹੀਂ ਫਿਰ ਮਿਲਦੀ। ਸਤਿਗੁਰ ਪੁਰਖ ਨਿਰਵੈਰ ਹੈ, ਆਪੇ ਲੈ ਜਿਸ ਲਾਏ। ਉਹ ਮੇਰਾ ਸਤਿਗੁਰੂ ਅਕਾਲ ਪੁਰਖ ਨਿਰਵੈਰ ਹੈ, ਵੈਰ ਤੋਂ ਰਹਿਤ ਹੈ, ਆਪੇ ਲੈ ਜਿਸ ਲਾਏ, ਆਪ ਹੀ ਜਿਸ ਨੂੰ ਆਪਣੇ ਨਾਲ ਜੋੜਦਾ ਉਹੀ ਉਹਦੇ ਨਾਲ ਜੁੜਨਾ ਕਰਦਾ, ਹੋਰ ਕਿਸੇ 'ਚ ਸਮਰੱਥਾ ਨਹੀਂ ਹੈ, ਹੋਰ ਕਿਸੇ 'ਚ ਪਾਇਆ ਨਹੀਂ ਹੈ।
ਨਾਨਕ ਦਰਸ਼ਨ ਜਿਨ ਵੇਖਾਲਿਓਣ, ਤਿਨ ਦਰਗਹਿ ਲਏ ਛਡਾਏ। ਕਹਿੰਦੇ ਆਪ ਹੀ ਮੇਰਾ ਵੈਰ ਨਿਰਵੈਰ ਸਤਿਗੁਰੂ ਜਿਹਨੂੰ ਆਪਣੇ ਨਾਲ ਲਾਂਦਾ ਹੈ, ਉਹੀ ਉਹਦੇ ਚਰਨਾਂ ਨਾਲ ਜੁੜਦਾ ਹੈ, ਉਹੀ ਉਹਦਾ ਨਾਮ ਜਪਦਾ ਹੈ। ਮੇਰੇ ਸਤਿਗੁਰੂ ਇਹੀ ਕਹਿੰਦੇ ਨੇ japjisahib 'ਚ, ਹੁਕਮ ਹੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਈ। ਜੇ ਹੁਕਮ ਕਰਦੇ ਤੇ ਆਪਣੇ ਨਾਲ ਆਪਣੀ ਬੰਦਗੀ 'ਚ ਜੋੜ ਲੈਂਦਾ ਹੈ, ਨਾ ਹੁਕਮ ਕਰੇ ਤੇ ਕੋਈ ਜੁੜ ਨਹੀਂ ਸਕਦਾ। ਨਾਨਕ ਦਰਸ਼ਨ ਜਿਨ੍ਹਾਂ ਵਿਖਾਲਿਓਣ, ਤਿਨਾਂ ਦਰਗਾਹ ਲਏ ਛਡਾਏ। ਜਿਨ੍ਹਾਂ ਨੂੰ ਆਪਣਾ ਦਰਸ਼ਨ ਦਿਖਾਲਦਾ ਹੈ, ਉਹਨਾਂ ਨੂੰ ਛੁਡਾ ਵੀ ਲੈਂਦਾ ਹੈ, ਉਹਨਾਂ ਨੂੰ ਬਚਾ ਵੀ ਲੈਂਦਾ ਹੈ। ਐਸਾ ਮੇਰੇ ਕਿਰਪਾਲੂ ਦਿਆਲੂ ਸਤਿਗੁਰੂ ਹੈ ਮੇਰਾ ਨਿਰੰਕਾਰ, ਐਸਾ ਤਰੁੱਠਿਆ ਹੋਇਆ ਮਿਹਰਬਾਨ ਹੈ ਸਤਿਗੁਰੂ ਮੇਰਾ। ਨੀਤ ਨਵਾਂ ਨਾ ਆਵੈ ਨਾ ਜਾਏ, ਉਹ ਅਬਿਨਾਸੀ ਪੁਰਖ ਹੈ, ਸਭ ਮਹਿ ਰਿਆ ਸਮਾਏ। ਉਹ ਮੇਰਾ ਸਤਿਗੁਰੂ ਨਿਰਵੈਰ ਹੈ, ਅਬਿਨਾਸੀ ਹੈ, ਨਾਸ ਤੋਂ ਰਹਿਤ ਹੈ। ਉਸ ਦਾ ਸਾਰੀ ਕਾਇਨਾਤ 'ਚ ਵਿਚਰਦਾ ਹੈ, ਭ੍ਰਮਣ ਕਰਦਾ ਹੈ, ਉਹ ਕਦੇ ਜੰਮਣ ਮਰਨ 'ਚ ਨਹੀਂ ਆਉਂਦਾ। ਸੋ ਗੁਰੂ ਪਿਆਰੇ ਗੁਰੂ ਸਵਾਰੀ ਸਾਧ ਸੰਗਤ ਜੀਓ, ਇੰਨੀਆਂ ਕੁ ਬੇਨਤੀਆਂ ਕਰਦਾ ਖਿਮਾ ਦਾ ਜਾਚਕ। ਜੇ ਕੋਈ ਗੱਲ ਚੰਗੀ ਲੱਗੀ ਹੋਵੇ, ਧੰਨ ਗੁਰੂ ਰਾਮਦਾਸ ਜੀ ਦੇ ਦਰਬਾਰ ਦੀ, gurunanak ਸਾਹਿਬ ਦੇ ਘਰ ਦੀ ਜੱਗ ਦੇ ਪੱਲੇ ਬੰਨ੍ਹਣਾ, ਅਮਲ ਕਰਨਾ, ਜ਼ਿੰਦਗੀ 'ਚ ਕਮਾਣਾ, ਵੱਧ ਘੱਟ ਬੋਲਿਆ ਦਾਸ ਦਾ ਨਾ ਚਿਤਾਰਦੇ ਹੋਏ ਸਾਧ ਸੰਗਤ ਜੀਓ, ਸੀਸ ਕਰੋ ਅਰਦਾਸ, ਅੱਗੇ ਤੋਂ ਕਥਾ ਵਿਚਾਰਾਂ ਕਰਨ ਦੀ ਜਾਚ ਆ ਜਾਵੇ। ਗੱਜ ਵੱਜ ਕੇ fateh ਦਾ ਜਵਾਬ fateh ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।